ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਚੀਫ ਮਿਨਿਸਟਰ ਸਾਹਿਬ ਨੇ ਆਪ ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ ਦਿਖਾਈ। ਕਮਲੇ ਚੋਰ ਜਦੋਂ ਚੋਰੀ ਕਰਦਾ, ਗਲਤੀ ਵੀ ਕਰਦਾ। ਆ ਉਹਦਾ ਮੈਮੋਰੈਂਡਮ ਹੈ ਟੂ ਡੀਸੀ, ਪਿੱਛੇ ਚਿੱਠੀ ਲੱਗੀ ਹੈ ਤੇ ਆਪ ਦੀ ਘੁੱਗੀ ਮਾਰੀ ਹੈ। ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ, ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ। ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇ ਦਿੱਤੀ।
ਬਿਕਰਮ ਸਿੰਘ ਮਜੀਠੀਆ ਇਲਜ਼ਾਮ ਲਗਾ ਰਹੇ ਸਨ, ਇਲਜ਼ਾਮ ਗੰਭੀਰ ਵੀ ਨੇ ਤੇ ਇਲਜ਼ਾਮ ਲਗਾਏ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਹੋਏ ਰਾਜਕੁਮਾਰ ਚੱਬੇਵਾਲ ਤੇ। ਬਿਕਰਮ ਸਿੰਘ ਮਜੀਠੀਆ ਦਾ ਇਲਜ਼ਾਮ ਹੈ ਕਿ ਠੱਗੀ ਮਾਰੀ ਸੀ ਤੇ ਉਸੇ ਨੂੰ ਦਿਖਾ ਕੇ ਆਮ ਆਦਮੀ ਪਾਰਟੀ ਨੇ ਚੱਬੇਵਾਲ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾ ਲਿਆ। ਇਲਜ਼ਾਮ ਬੇਹੱਦ ਗੰਭੀਰ ਨੇ। ਰਾਜਕੁਮਾਰ ਚੱਬੇਵਾਲ ਅਜੇ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਕਿਆਸ ਇਹ ਨੇ ਕਿ ਹੁਸ਼ਿਆਰਪੁਰ ਤੋਂ ਚੋਣ ਲੜ ਸਕਦੇ ਨੇ। ਚੱਬੇਵਾਲ ਤੋਂ Congress ਦੇ ਵਿਧਾਇਕ ਸਨ ਤੇ ਨਾਲ ਹੀ ਵਿਧਾਨ ਸਭਾ ਦੇ ਅੰਦਰ ਡਿਪਟੀ ਲੀਡਰ ਵੀ ਸਨ Congress ਦੇ।
ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ, ਕਿਵੇਂ ਉਹਨੂੰ ਸਾਫ਼ ਕਰਕੇ ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ Arvind Kejriwal ਤੇ Bhagwant Mann ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ, ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ section 7(7A, section 13 criminal misconduct by public servant, Prevention of Corruption Act ਥੱਲੇ 409 ਥੱਲੇ 10 ਸਾਲ ਦੀ ਸਜ਼ਾ, section 409 criminal breach of trust by public servant ਜਿਹ 'ਚ 10 ਸਾਲ ਦੀ ਸਜ਼ਾ, ਸੈਕਸ਼ਨ 420 ਆਫ ਆਈਪੀਸੀ ਚੀਟਿੰਗ ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ, 465 ਆਫ ਆਈਪੀਸੀ ਫੋਰਜਰੀ ਕਰਨੀ, 467 ਆਫ ਆਈਪੀਸੀ ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ ਔਰ 471। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜੋ ਤੇ ਘੱਟੋ ਘੱਟ 10 ਸਾਲ, 5 ਸਾਲ, 7 ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਲਪੁਰ, BDO Hoshiarpur 2, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ, ਵਿਖਾ ਦੀਂ ਮੇਰਾ ਵੀਰ। ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ 4600 ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ 10,000 ਤੋਂ ਵੱਧ ਤੋਂ ਵੱਧ 35,000 ਰੁਪਈਆ ਓਨਲੀ, 4601 ਬੈਨੀਫੀਸ਼ਰੀ 2021 ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, ਚੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ। ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ, ਦਿਖਾਈ। ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ, ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ, ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ। ਕਮਾਲ ਦੀ ਗੱਲ ਇਹ ਹੈ, ਜਿਹਨੂੰ ਅੰਦਰ ਜਾਣਾ ਚਾਹੀਦਾ ਸੀ ਔਰ ਜਿਹਦੇ ਖਿਲਾਫ ਇਨਕੁਆਇਰੀ ਇਹ ਆਪ ਕਰਾ ਰਹੇ ਸੀ, ਆਪ ਇਹਨਾਂ ਸ਼ਿਕਾਇਤ ਕਰਤਾ ਵੀ ਕੌਣ? ਪਿੰਡਾਂ ਦੇ ਪੰਚ ਸਰਪੰਚ। ਇਹ 'ਚ ਮੈਂ ਘੱਟੋ ਘੱਟ 15-20 ਸ਼ਿਕਾਇਤ ਕਰਤਿਆਂ ਦੀ ਤੁਹਾਨੂੰ ਐਪਲੀਕੇਸ਼ਨ ਲਾਈ ਹੈ, ਜਿਹੜੇ ਇਹ ਕਹਿੰਦੇ, ਇਹਨਾਂ ਦੀ ਲਿਸਟ ਹੈ ਜੀ ਆਹ, ਜੋਤੀ, ਰੀਨੂ, ਰੀਨਾ ਰਾਨੀ, ਹਰਜਸ, ਕਰਮਜੀਤ ਸਿੰਘ, ਕਈ ਮੌਜੂਦਾ ਸਾਬਕਾ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਕਿਹਾ ਇਹ ਗੱਲ ਕਿ ਦੇਖੋ ਤੁਸੀਂ ਵੀ ਇਸ ਗੱਲ ਨੂੰ ਸਿਆਣੇ ਹੋਣੇ, ਔਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਉਸ ਵੇਲੇ। ਮਗਰ ਉਸ ਵੇਲੇ ਇਲੈਕਸ਼ਨ ਕਿਉਂਕਿ ਡੀਸੀ ਇਹਨਾਂ ਦਾ ਲਾਇਆ ਸੀ, ਉਹਨੇ ਖੁਰਦ-ਬੁਰਦ ਕਰਤੀ, ਉਹ ਕੋਈ ਉਹਦੇ ਤੇ ਵੀ ਕਾਰਵਾਈ ਬਣਦੀ ਆ ਕਿ ਪੋਲ ਕੋਡ ਵਾਇਲੇਸ਼ਨ ਹੋ ਰਹੀ ਸੀ। ਅੱਜ ਵੀ ਪੋਲ ਕੋਡ ਲੱਗਿਆ, ਅੱਜ ਵੀ ਇਹੋ ਜਿਹੀ ਵਾਇਲੇਸ਼ਨ ਮੌਜੂਦਾ ਸਰਕਾਰ ਕਰ ਰਹੀ ਆ। ਦੂਜੀ ਗੱਲ ਕਮਾਲ ਦੀ ਕਿ ਜਿਹਨੇ ਡੀਸੀ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਕੀਤੀ, ਉਸ ਡੀਸੀ ਸਾਹਿਬ ਨੂੰ, ਸੰਦੀਪ ਹੰਸ ਨੂੰ ਤਿੰਨ ਇੰਪੋਰਟੈਂਟ ਪੋਰਟਫੋਲੀਓ ਮੌਜੂਦਾ ਸਰਕਾਰ ਨੇ ਦਿੱਤੇ ਹੋਏ ਆ। ਮਤਲਬ ਇਹਦੇ 'ਚ ਆਪੋਜੀਸ਼ਨ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਸ਼ਿਕਾਇਤ ਕਰਤਾ ਵੀ ਆਪ, ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਉਹ ਵੀ ਇਹਨਾਂ ਦੀ ਸਰਕਾਰ ਸਮਝਦੀ ਹੈ ਚੰਗੇ ਅਫਸਰ ਆ, ਉਹਨਾਂ ਨੂੰ ਚੰਗੇ ਮਹਿਕਮੇ ਦਿੱਤੇ ਹੋਏ, 3 ਚਾਰਜੇਸ ਇੰਪੋਰਟੈਂਟ ਚਾਰਜ ਮਿਲੇ ਹੋਏ ਆ। ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ, ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ। ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ, ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਲੋਕ ਸ਼ਿਕਾਇਤ ਕਰਤਾ, ਗਰੀਬ ਲੋਕ ਸ਼ਿਕਾਇਤ ਕਰਤਾ, ਮਤਲਬ ਬੈਨੀਫੀਸ਼ੀਅਰੀ ਸ਼ਿਕਾਇਤ ਕਰਤਾ। ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ, ਉਹਦੀ ਇਨਕੁਆਇਰੀ ਰਿਪੋਰਟ ਫਿਰ ਮੈਂ ਅਗਲੀ ਪੜ੍ਹਦੇ ਹਾਂ।